ਭਾਰਤ ਇਸ ਵੇਲੇ ਇੱਕ ਬੜੀ ਕਸੂਤੀ ਕੜਿੱਕੀ 'ਚ ਫਸ ਗਿਆ ਲੱਗਦਾ ਹੈ। ਮੋਦੀ ਸਾਹਿਬ ਯੂਐਸ ਦੌਰੇ ਦੇ ਬਿਲਕੁਲ ਮੁਹਾਨ ਤੇ ਖਲੋਤੇ ਆ। ਠੀਕ ਉਸ ਤੋਂ ਪਹਿਲਾਂ ਅਮਰੀਕਾ ਦੀ ਸੰਘੀ ਅਦਾਲਤ ਵੱਲੋਂ ਜਿਹੜੇ ਮੋਦੀ ਸਾਹਿਬ ਦੇ ਜੇਮਸ ਬੌਂਡ ਕਹੇ ਜਾਂਦੇ ਆ ਅਜੀਤ ਡੋਵਾਲ, ਇਹਨਾਂ ਨੂੰ, ਇੱਕ ਰਾਅ ਦਾ ਅਧਿਕਾਰੀ ਵਿਕਰਮ ਯਾਦਵ, ਇਹਨਾਂ ਨੂੰ, ਨਿਖਲ ਤੇ ਹੈਗਾ ਹੀ ਹੈਗਾ ਸਭ। ਇਸ ਤੋਂ ਇਲਾਵਾ ਪੰਜਾਬ ਨਾਲ ਹੀ ਤਾਲੁਕ ਰੱਖਦੇ ਰਾਅ ਦੇ ਸਾਬਕਾ ਚੀਫ ਸਾਮੰਤ ਗੋਇਲ, ਇਹਨਾਂ ਨੂੰ ਵੀ ਕਹਿ ਲਓ ਕਿ ਸਮਨਿੰਗ ਹੁੰਦੀ ਹੈ। ਅਮਰੀਕਾ ਦੀ ਸੰਘੀ ਅਦਾਲਤ ਵੱਲੋਂ, ਫੈਡਰਲ ਕੋਰਟ ਵੱਲੋਂ ਇਹਨਾਂ ਨੂੰ ਸਮਨ ਜਾਰੀ ਹੋ ਗਿਆ। ਖੈਰ, ਵਿਦੇਸ਼ ਮੰਤਰਾਲੇ ਦੇ ਜਿਹੜੇ ਤਰਜਮਾਨ, ਉਹਨਾਂ ਨੇ ਫਿਰ ਉਹੀ ਗੱਲ ਦੁਹਰਾਈ ਕਿ ਸਭ ਕੁਝ ਗੈਰ ਵਾਜਬ ਤੇ ਬਿਲਕੁਲ ਬੇਬੁਨਿਆਦ ਦੋਸ਼ਾਂ ਦੇ ਆਧਾਰਿਤ ਜੋ ਵੀ ਮਾਮਲਾ ਬਣਾਇਆ ਗਿਆ, ਉਹਦੇ ਵਿੱਚ ਇਹ ਸਭ ਕੁਝ ਜਿਹੜਾ ਕੀਤਾ ਜਾ ਰਿਹਾ, ਇਹ ਗਲਤ ਹੈ ਸਭ। ਮੁੱਕਦੀ ਗੱਲ ਕਿ ਉਹੀ ਘੁਮਾ ਫਿਰਿਆ ਕੇ ਕਿ ਗੁਰਪਤਵੰਤ ਸਿੰਘ ਪੰਨੂ, ਉਹਦੀ ਸੰਸਥਾ, ਉਹ ਬੈਨ ਨੇ, ਉਰੇ ਅੱਤਵਾਦੀ ਲਿਸਟ 'ਚ ਨੇ, ਯਾਨੀ ਸਾਰੀ ਜਲੇਬੀ ਜਿਹੜੀ ਆ ਘੁਮਾ ਦਿੱਤੀ ਗਈ। ਪਰ ਮਸਲਾ ਇਹ ਨਹੀਂ ਹੈ। ਮਸਲਾ ਭਾਰਤ ਦੇ ਵਿੱਚ ਰਹਿੰਦੇ ਹਰੇਕ ਭਾਰਤੀ ਵਾਸਤੇ ਇਹ ਹੋਣਾ ਚਾਹੀਦਾ ਹੈ ਕਿ ਸਾਡੇ ਐਨਐਸਏ, ਐਨਐਸਏ ਕੋਈ ਛੋਟੀ ਚੀਜ਼ ਨਹੀਂ ਹੈ ਸਾਹਿਬ। ਅਟਲ ਬਿਹਾਰੀ ਵਾਜਪਾਈ ਸਰਕਾਰ ਵੇਲੇ ਇਸ ਪਦਵੀ ਨੂੰ ਹੋਂਦ ਚ ਲਿਆਂਦਾ ਗਿਆ ਸੀਗਾ। ਯੂਪੀਏ ਸਰਕਾਰ ਵੇਲੇ ਥੋੜਾ ਬਹੁਤਾ ਚੱਲਿਆ, ਪਰ ਮੋਦੀ ਸਰਕਾਰ ਨੇ ਇਸ ਨੂੰ ਬਹੁਤ ਸ਼ਾਨਦਾਰ ਢੰਗ ਦੇ ਨਾਲ ਦੁਬਾਰਾ ਤਾਕਤਵਰ ਬਣਾਇਆ। ਅੱਜ ਜੇ ਤੁਸੀਂ ਦੇਖੋਗੇ, ਸਾਡੇ ਜਿਹੜੇ ਇਹ ਦੇਸੀ ਜੇਮਸ ਬੌਂਡ ਨੇ, ਇਹਨਾਂ ਤੋਂ ਇਲਾਵਾ ਪੰਜ ਇਹਨਾਂ ਦੇ ਡਿਪਟੀ ਨੇ, ਜਿਹੜੇ ਕਿ ਇੱਕ ਆਲੀਸ਼ਾਨ ਹੈੱਡਕੁਆਟਰ 'ਚ ਬੈਠਦੇ ਨੇ ਸਾਹਿਬ। ਤਮਾਮ ਜੋ ਸਹੂਲਤਾਂ ਜ਼ਿੰਦਗੀ 'ਚ ਇੱਕ ਲਗਜ਼ਰੀ ਜ਼ਿੰਦਗੀ ਜੀਣ ਵਾਸਤੇ ਚਾਹੀਦੀਆਂ, ਇਹਨਾਂ ਨੂੰ ਮਿਲ ਰਹੀਆਂ ਨੇ। ਅਜੀਤ ਡੋਵਾਲ, ਜਿਸ ਨੂੰ ਕਿਹਾ ਗਿਆ ਕਿ ਇਹ ਜੇਮਸ ਬੌਂਡ ਫਲਾਂ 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 ਫਲਾਂ, ਮੇਰੇ ਖਿਆਲ ਦੇ ਨਾਲ ਅਜੀਤ ਡੋਵਾਲ ਨੇ ਇਸ ਮੁਲਕ ਨੂੰ ਇੱਕ ਐਸੇ ਮੰਚ ਤੇ ਖਿਲਾਰ ਦਿੱਤਾ ਜਿੱਥੇ ਮੈਂ ਕਹੂੰਗਾ ਕਿ ਫਜ਼ੀਹਤ ਹੀ ਫਜ਼ੀਹਤ ਹੈ। ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਪੂਰੀ ਦੁਨੀਆ 'ਚ ਸੀਕ੍ਰੇਟ ਆਪਰੇਸ਼ਨ ਚੱਲਦੇ ਨੇ, ਮੋਸਾਦ ਤੋਂ ਲੈ ਕੇ ਰਾਅ ਤੱਕ ਬਹੁਤ ਬਹੁਤ ਕੁਝ ਹੁੰਦਾ ਹੈ ਸਰ। ਅਸਲੀ ਅੰਦਰ ਦੀ ਦੁਨੀਆ ਤੇ ਇਹੀ ਹੈ ਨਾ ਜਿਹੜੀ ਗੇਮਾਂ ਘੁਮਾਉਂਦੀ ਹੈ, ਸਰਕਾਰਾਂ ਪਲਟਾਉਂਦੀ ਹੈ, ਸਿਰ ਲਾਹੁੰਦੀ ਹੈ। ਪਰ ਕਦੇ ਕੋਈ ਜੇਮਸ ਬੌਂਡ ਸਮਝਿਆ ਜਾਂਦਾ ਭਾਰਤ ਵਰਗੇ ਮੁਲਕ 'ਚ, ਤੇ ਉਹ ਇਸ ਤਰ੍ਹਾਂ ਫਸ ਜਾਵੇ ਸਾਹਿਬ, ਇਸ ਤਰ੍ਹਾਂ ਫਸ ਜਾਵੇ ਕਿ ਨਿਖਿਲ ਗੁਪਤਾ ਤੋਂ ਲੈ ਕੇ ਰਾਅ ਦੇ ਸਾਬਕਾ ਮੁਖੀ ਤੱਕ ਸਾਰੇ ਵਲੇਟੇ 'ਚ ਆ ਗਏ ਨੇ ਸਰ। ਤੇ ਜੇਕਰ ਮੰਨ ਲਓ ਅਮਰੀਕਾ ਧੱਕਾ ਕਰਦਾ ਪਿਆ ਹੈ, ਤਾਂ ਫਿਰ ਗੁਰਦਾ ਕਿਉਂ ਨਹੀਂ, ਜਿਗਰਾ ਕਿਉਂ ਨਹੀਂ? ਉਹਨਾਂ ਦੀ ਰਾਜਨੀਤੀ ਵੀ ਮੁਫਾਦਾਂ ਆਧਾਰਿਤ ਚੱਲਦੀ ਹੋਏਗੀ। ਮੈਂ ਇਸ ਗੱਲ ਦੇ ਉੱਤੇ ਸਹਿਮਤ ਹਾਂ ਕਿ ਰਾਹੁਲ ਗਾਂਧੀ ਜਾਂਦੇ ਆ, ਹੁਣ ਨਰਿੰਦਰ ਮੋਦੀ ਜਾ ਰਹੇ ਆ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ। ਸਭ ਨੂੰ ਪਤਾ ਹੈ ਕਿ ਇੱਕ ਨੇ ਇੱਕ ਦਾ ਪੱਖ ਪੂਰਨਾ, ਦੂਸਰੇ ਨੇ ਦੂਸਰੇ ਦਾ, ਤਾਂ ਉਹਨਾਂ ਦੀ ਰਾਜਨੀਤੀ ਵੀ ਫਿਰ ਉਸ ਹਿਸਾਬ ਦੇ ਨਾਲ ਹੀ ਗੱਡੀ ਦੀ ਦਿਸ਼ਾ ਅਖਤਿਆਰ ਕਰੇਗੀ। ਤਾਂ ਕਹਿਣ ਦਾ ਮਤਲਬ ਇਹ ਆ ਕਿ ਜੇ ਅਮਰੀਕਾ ਕੋਈ ਬੇਬੁਨਿਆਦ ਦੋਸ਼ ਲਾ ਰਿਹਾ ਸਾਹਿਬ, ਤੇ ਤੁਸੀਂ ਤੇ ਅਮਰੀਕਾ ਦੀ ਗੋਦ 'ਚ ਬੈਠ ਕੇ ਖੇਡਦੇ ਹੋ ਜਨਾਬ। ਸ਼ਬਦ ਕੁਸੈਲੇ ਹੋ ਸਕਦੇ ਆ, ਸ਼ਬਦ ਕੁਰੱਖਤ ਹੋ ਸਕਦੇ ਆ, ਮੈਂ ਮਾਫੀ ਮੰਗ ਲੈਣਾ, ਪਰ ਸ਼ਬਦ ਸਚਾਈ ਜਾਂ ਤਰਕ ਵਿਹੂਣੇ ਨਹੀਂ ਹੈ। ਇੰਦਰਾ ਗਾਂਧੀ ਨੇ ਤੇ ਨਿਕਸਨ ਵੇਲੇ ਉਹਦੇ ਨਾਲ ਜੁਆਇੰਟ ਪ੍ਰੈਸ ਕਾਨਫਰੰਸ ਨਹੀਂ ਸੀ ਕੀਤੀ, ਵਾਪਸ ਆ ਗਈ ਸੀ। ਇੰਦਰਾ ਗਾਂਧੀ ਨੂੰ ਜਿਸ ਤਰ੍ਹਾਂ ਮਰਜ਼ੀ ਲੈਣ ਭਾਜਪਾ ਵਾਲੇ, ਆਮ ਬੰਦਾ ਜਿਸ ਤਰ੍ਹਾਂ ਮਰਜ਼ੀ ਲਵੇ, ਪਰ ਮੈਂ ਅਮਰੀਕਾ ਦੇ ਪਰਿਪੇਖ 'ਚ ਕਹਿਣਾ ਚਾਹਾਂਗਾ। ਅਮਰੀਕਾ ਦਾ ਪਰਿਪੇਖ ਇਹ ਸੀਗਾ ਕਿ ਇੱਥੇ ਆ ਕੇ ਵਾਜਪਾਈ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਕਿ ਆਹ ਕੁਛ ਉਹ ਕਰ ਰਹੇ ਸਨ, ਮੈਂ ਗੁੱਸੇ ਹੋ ਕੇ ਆ ਗਈ ਹਾਂ। ਤਾਂ ਇੱਥੇ ਸਭ ਵਾਜਪਾਈ ਸਾਹਿਬ ਨੇ ਸਟੈਂਡ ਲਿਆ ਸੀਗਾ ਕਿ ਅਮਰੀਕਾ ਸਾਡੀ ਜੋ ਸੰਪ੍ਰਭੁਤਾ ਹੈ ਉਹਦੇ ਤੇ ਅਟੈਕ ਨਹੀਂ ਕਰ ਸਕਦਾ। ਕਿ ਅੱਜ ਆਪੋਜੀਸ਼ਨ, ਇਹ ਤੇ ਆਪੋਜੀਸ਼ਨ ਨੂੰ ਅੱਤਵਾਦੀ ਗਰਦਾਨ ਰਹੇ ਨੇ, ਇਹ ਤੇ ਆਪੋਜੀਸ਼ਨ ਦੇ ਮੁੱਖ ਲੀਡਰ ਨੂੰ ਅੱਤਵਾਦੀ ਗਰਦਾਨ ਰਹੇ ਨੇ। ਸੋ ਨਾ ਇੱਥੇ ਰਾਜਨੀਤਿਕ ਏਕਤਾ ਨਜ਼ਰ ਆ ਰਹੀ ਹੈ ਸਰ, ਨਾ ਹੀ ਇੱਥੇ ਵੈਸਾ ਗਟਸ, ਵੈਸੀ ਅਣਖ, ਵੈਸੀ ਜੁਰਤ ਨਜ਼ਰ ਆ ਰਹੀ ਹੈ। ਤਾਂ ਗੱਲ ਇਹ ਆ ਕਿ ਜਿਸ ਬੰਦੇ ਨੂੰ ਜੇਮਸ ਬੌਂਡ ਬਣਾ ਬਣਾ ਕੇ ਇੱਥੋਂ ਦੇ ਮੀਡੀਆ ਨੇ ਇੰਨੀ ਤਰਜੀਹ ਦਿੱਤੀ, ਉਹਨੇ ਅੱਜ ਇਸ ਮੁਲਕ ਦੀ ਵਿਦੇਸ਼ ਨੀਤੀ ਕਸੂਤੀ ਫਸਾਈ ਹੈ। ਤੁਸੀਂ ਝਾਤ ਮਾਰ ਲਓ, ਨੇਪਾਲ, ਮਾਲਦੀਵ, ਸ੍ਰੀਲੰਕਾ, ਬੰਗਲਾਦੇਸ਼। ਬੰਗਲਾਦੇਸ਼ 'ਚ ਪ੍ਰੋ ਇੰਡੀਅਨ ਗਵਰਨਮੈਂਟ ਚੱਲ ਰਹੀ ਸੀਗੀ। ਸ਼ੇਖ ਹਸੀਨਾ ਦਾ ਅੰਦਰੇ ਅੰਦਰ ਬਹੁਤ ਜ਼ਿਆਦਾ ਵਿਰੋਧ ਸਟਾਰਟ ਹੋ ਗਿਆ ਕਿ ਇਸ ਜੇਮਸ ਬੌਂਡ ਨੂੰ ਬਿਲਕੁਲ ਨਾਲ ਲੱਗਦੇ ਮੁਲਕ ਦੀਆਂ ਰਾਜਨੀਤਿਕ ਹਲਚਲਾਂ ਹੀ ਨਹੀਂ ਸਮਝ ਆਈਆਂ। ਕਾਹਦਾ ਜੇਮਸ ਬੌਂਡ ਹੈ ਯਾਰ? ਐਵੇਂ ਜੇਮਸ ਬੌਂਡ ਨਹੀਂ, ਦਰਅਸਲ ਇਹ ਦੂਸਰਾ ਅਮਿਤ ਸ਼ਾਹ ਹੈ। ਮੈਂ ਇਹਨਾਂ ਨੂੰ ਦੂਸਰਾ ਅਮਿਤ ਸ਼ਾਹ ਕਹਾਂਗਾ, ਜੁਗਾੜੂ ਜੇਮਸ ਬੌਂਡ। ਅਰੇ ਭਾਈ, ਠੀਕ ਹੈ, ਸਪਾਈਂਗ ਕੀਤੀ ਤੁਸੀਂ ਆਪਣੀ ਲਾਈਫ 'ਚ, ਪਰ ਸਰ ਸਪਾਈਂਗ ਤੇ ਦੇਸ਼ ਦੀ ਕੁਟਲ ਨੀਤੀ, ਵਿਦੇਸ਼ ਨੀਤੀ, ਰਣਨੀਤੀ, ਇਹਨਾਂ ਦੋਨਾਂ 'ਚ ਬਹੁਤ ਫਰਕ ਹੈ। ਜਾਸੂਸੀ ਤਾਂ ਕਿਸੇ ਬੰਦੇ ਨੂੰ ਵੀ ਟ੍ਰੇਨ ਕਰਕੇ ਭੇਜ ਦਿਓ, ਉਹ ਵੀ ਇਨਪੁਟ ਭੇਜਦਾ ਹੈ, ਪਰ ਦੇਸ਼ ਦੀ ਵਿਦੇਸ਼ ਨੀਤੀ ਨੂੰ ਸੰਭਾਲਣਾ, ਸ਼ੇਖ ਹਸੀਨਾ ਦਾ ਤਖਤਾ ਪਲਟ ਉਹ ਸਭ ਤੋਂ ਵੱਡਾ ਮਾਮਲਾ ਸੀ ਸਰ। ਮਿਆਂਮਾਰ ਦੇ ਵਿੱਚ ਜਿੱਥੇ ਅਡਾਨੀ ਸਾਹਿਬ ਦੇ ਪੈਸੇ ਜਾ ਕੇ ਲੱਗੇ ਸੀ, ਉੱਥੇ ਕੀ ਹੋ ਗਿਆ? ਤੁਹਾਡਾ ਅਜੀਤ ਡੋਵਾਲ ਉੱਥੇ ਵੀ ਫੇਲ ਹੋ ਗਿਆ। ਸ੍ਰੀਲੰਕਾ 'ਚ ਕੀ ਹੋਇਆ? ਮਾਲਦੀਵ ਦੇ ਵਿੱਚ ਪ੍ਰੋ ਚਾਈਨਾ ਰਾਸ਼ਟਰਪਤੀ ਆਇਆ, ਕੀ ਕਰ ਲਿਆ ਤੁਸੀਂ? ਮਤਲਬ ਕਿ ਕੱਖ ਨਹੀਂ ਸਵਾਰ ਸਕਿਆ ਇਹ ਡੋਵਾਲ। ਹਾਂ, ਸਵਾਰਿਆ ਕਿਵੇਂ? ਰਿਟਾਇਰਮੈਂਟ ਤੋਂ ਬਾਅਦ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ, ਸਾਰੇ ਕਰ ਲਏ ਇਕੱਠੇ ਇਧਰੋਂ ਉਧਰੋਂ ਤੇ ਲੱਗ ਪਏ ਇੱਕ ਮਿਸ਼ਨ ਤੇ। ਇੱਕ ਉਹ ਮਹਾਰਾਸ਼ਟਰ ਚੋਂ ਲੈ ਆਂਦਾ ਬੁੱਢਾ ਰਾਲੇਗਨ ਸਿੱਧੀ ਵਾਲਾ, ਆ ਮਾਰ ਪਥੱਲੀ ਮਾਰ ਕੇ ਬੈਠਾ ਸਟੇਜ ਤੇ, ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਦੂਸਰਾ ਲੈ ਆਂਦਾ ਕੇਜਰੀਵਾਲ, ਜਿਹੜਾ ਕਿ ਅੱਜ ਇਹਨਾਂ ਵਾਸਤੇ ਹੀ ਇੱਕ ਫਸਤਾ ਬਣ ਗਿਆ, ਇਹਨਾਂ ਦਾ ਲਿਆਂਦਾ ਸੀਗਾ। ਇਹ ਸਰ ਰਿਕਾਰਡ ਤੇ ਪਈਆਂ ਨੇ ਸਾਰੀਆਂ ਚੀਜ਼ਾਂ ਕਿ ਕਿਸ ਤਰ੍ਹਾਂ ਮਨਮੋਹਨ ਸਿੰਘ ਸਰਕਾਰ ਦੇ ਖਿਲਾਫ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ ਨੇ ਜ਼ੋਰ ਲਾ ਦਿੱਤਾ। ਗੱਲਾਂ ਤੇ ਬਹੁਤ ਨੇ ਸਾਹਿਬ, ਗੱਲਾਂ ਤੇ ਇੱਥੋਂ ਤੱਕ ਜਾਂਦੀਆਂ ਕਿ ਦੇਸੀ ਜੇਮਸ ਬੌਂਡ ਦਾ ਇੱਕ ਮੁੰਡਾ ਦੁਬਈ 'ਚ ਕੰਪਨੀ ਚਲਾਉਂਦਾ ਤੇ ਉਹਦੇ ਵਿੱਚ ਜਿਹੜੇ ਕਰਤਾ ਧਰਤਾ ਨੇ ਉਹ ਪਾਕਿਸਤਾਨੀ ਹੈ। ਪਾਕਿਸਤਾਨ ਦੇ ਨਾਲ ਤੇ ਮੁਹੱਬਤ ਹੀ ਗਜ਼ਬ ਦੀ ਹੈ ਸਰ। ਇਸ ਰਿਸ਼ਤੇ ਕੋ ਕਿਆ ਨਾਮ ਦੇ? ਇੱਕ ਨੰਬਰ 1 ਜਰਨਲਿਸਟ ਸਮਝਿਆ ਜਾਂਦਾ ਹੈ ਪਾਕਿਸਤਾਨ 'ਚ, ਉਹਦੇ ਸ਼ੋਅ 'ਚ ਉਹਦੇ ਸ਼ੋਅ 'ਚ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਪ੍ਰਤੀ ਐਸੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਜਿਹਦਾ ਸਿੱਧਾ ਫਾਇਦਾ, ਸਿੱਧਾ ਲਾਹਾ ਭਾਜਪਾ ਨੂੰ ਮਿਲ ਰਿਹਾ। ਤੇ ਕਮਾਲ ਦੀ ਗੱਲ ਇਹ ਆ ਕਿ ਜਿਸ ਨੂੰ ਆਧਾਰ ਬਣਾਇਆ ਜਾ ਰਿਹਾ ਹੈ, ਕਾਂਗਰਸ ਦੇ ਮੈਨੀਫੈਸਟੋ 'ਚ ਤੇ 370, ਉਹਦੇ ਬਾਰੇ ਕੋਈ ਜ਼ਿਕਰ ਹੀ ਨਹੀਂ। ਕੋਈ ਪਾਰਟੀ ਜਾਂ ਇੱਕ ਮਤਲਬ ਕਿ ਕਹਿ ਲਓ ਕਿ ਯੂਟੀ ਦੀ ਚੁਣੀ ਹੋਈ ਗਵਰਨਮੈਂਟ, ਉਹ ਕਿਵੇਂ 370 ਨੂੰ ਵਾਪਸ ਲਿਆਊਗੀ? 370 ਤੇ ਵਾਪਸ ਆਉਣਾ ਲੋਕ ਸਭਾ, ਰਾਜ ਸਭਾ, ਰਾਸ਼ਟਰਪਤੀ ਦੇ ਥਰੂ। 370 ਵੈਸੇ ਕਿਤੇ ਗਈ ਨਹੀਂ, ਉਹਦਾ ਇੱਕ ਪਾਰਟ ਹੈ 35, ਉਹ ਹਟਾਇਆ ਗਿਆ ਸੀਗਾ। ਮਤਲਬ ਕਿ ਇਹ ਸਾਰਾ ਕੁਝ ਸਾਡੇ ਸਾਹਮਣੇ ਆ। ਤਾਂ ਅੱਜ ਹਜ਼ੂਰ ਇਹ ਜੋ ਮਰਜ਼ੀ ਕਹੀ ਜਾਣ, ਕੈਨੇਡਾ ਨੇ ਪਹਿਲਾਂ ਰੌਲਾ ਪਾਇਆ। ਹਾਲਾਂਕਿ ਕੈਨੇਡਾ ਮੈਂ ਸਮਝਦਾ ਕਿ ਅਮਰੀਕਾ ਦੇ ਮੁਕਾਬਲੇ ਬੇਹੱਦ ਕਮਜ਼ੋਰ ਹੈ, ਉਹ ਜਿੰਨਾ ਮਰਜ਼ੀ ਵਿਰੋਧ ਕਰੀ ਜਾਣ, ਇੰਡੀਆ ਨੇ ਬਹੁਤੀ ਗੱਲ ਗੌਲੀ ਨਹੀਂ। ਪਰ ਇੱਥੇ ਤੁਸੀਂ ਕਿਵੇਂ ਇਨਕਾਰੀ ਹੋ ਜਾਓਗੇ? ਉਹ ਤੁਹਾਨੂੰ ਰਸ਼ੀਆ ਦੇ ਖੇਮੇ ਚੋਂ ਕੱਢ ਕੇ ਇੱਧਰ ਰੱਖਣਾ ਚਾਹੁੰਦੇ ਆ, ਚਾਈਨਾ ਦੇ ਉਲਟ ਸਾਹਿਬ। ਇਸੇ ਕਰਕੇ ਤਾਂ ਤੁਸੀਂ ਦੇਖਿਆ ਨਾ, ਉਹ ਬੀਬੀ ਮੈਲੋਨੀ ਆਈ ਸੀ, ਮੈਂ ਉਸ ਵੇਲੇ ਵੀ ਖੁਲਾਸਾ ਕੀਤਾ ਸੀਗਾ। ਫਿਰ ਦਲਾਈ ਲਾਮਾ ਨਾਲ ਮਿਲਣੀ, ਦਲਾਈ ਲਾਮਾ ਦਾ USA ਜਾਣਾ, ਮੈਂ ਪਹਿਲਾਂ ਹੀ ਦੱਸ ਦਿੱਤਾ ਸੀਗਾ ਸਾਹਿਬ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਦੀ ਘੰਟੀ ਹੈ। ਅਜੀਤ ਡੋਵਾਲ ਨੇ, ਰਾਅ ਦੇ ਸਾਬਕਾ ਮੁਖੀ ਨੇ ਭਾਰਤ ਨੂੰ ਕੜਕੀ 'ਚ ਫਸਾਇਆ ਸਾਹਿਬ। ਪੂਰੀ ਦੁਨੀਆ ਹੱਸ ਰਹੀ ਹੈ ਕਿ ਆ ਹੁੰਦੇ ਇਹਨਾਂ ਦੇ ਸੀਕ੍ਰੇਟ ਆਪਰੇਸ਼ਨ, ਆ ਹੈ ਰਾਅ ਦੀ ਕਾਬਲੀਅਤ, ਜਿਸ ਰਾਅ ਨੇ ਬਹੁਤ ਤਗੜੇ ਤਗੜੇ ਆਪਰੇਸ਼ਨ ਅੰਜਾਮ ਦਿੱਤੇ ਸਾਹਿਬ। ਅੱਜ ਦੀ ਸੂਰਤ ਹਾਲ ਇਹ ਆ ਕਿ ਅਜੀਤ ਡੋਵਾਲ ਮੀਡੀਆ ਨੂੰ ਮੈਨੇਜ ਕਰ ਸਕਦੇ ਇੰਡੀਆ 'ਚ, ਇੱਕ ਸੱਚ ਹੈ। ਰਾਜਨੀਤਿਕ ਤੋੜ ਫੋੜ ਨੂੰ ਮੈਨੇਜ ਕਰ ਸਕਦੇ, ਇੱਕ ਸੱਚ ਹੈ ਸਾਹਿਬ। ਪਰ ਵਿਦੇਸ਼ ਨੀਤੀ ਨੂੰ ਕਿਸ ਤਰ੍ਹਾਂ ਸੰਭਾਲ ਰਹੇ ਆ, ਸੀਕ੍ਰੇਟ ਆਪਰੇਸ਼ਨਸ ਕਿਸ ਤਰ੍ਹਾਂ ਚੱਲ ਰਹੇ ਆ, ਉਹ ਤੁਹਾਡੇ ਸਾਹਮਣੇ ਆ। ਫਰਜ਼ ਕਰੋ ਨਿਖਿਲ ਗੁਪਤਾ, ਅੱਜ ਤੇ ਉਹ ਦੋਸ਼ਾਂ ਤੋਂ ਇਨਕਾਰੀ ਆ, ਕੱਲ ਨੂੰ ਕੋਈ ਠੋਸ ਐਵੀਡੈਂਸ ਨਿਕਲ ਆਏ ਤੇ ਉਹਨੇ ਤੇ ਕਨਫੈਸ ਕਰਨ ਲੱਗਿਆ ਝੱਟ ਮਾਰਿਆ, ਤਾਂ ਫੇਰ ਕਹਾਣੀ ਕਿੱਧਰ ਨੂੰ ਜਾਏਗੀ? ਸੋ ਮੇਰਾ ਮੰਨਣਾ ਹੈ ਕਿ ਅਜੀਤ ਡੋਵਾਲ ਦੀ ਤੇ ਇੱਧਰ ਵੀ ਜਾਂਚ ਹੋਣੀ ਚਾਹੀਦੀ ਹੈ। ਕੋਈ ਪਾਰਲੀਮੈਂਟਰੀ ਕਮੇਟੀ ਜਿਹੜੀ ਹੈ ਉਹ ਬੈਠੇ ਇਹਦੇ ਤੇ, ਉਹ ਜਾਂਚ ਕਰੇ, ਪੜਤਾਲ ਕਰੇ ਕਿ ਕੀ ਸੱਚਮੁੱਚ ਅਜਿਹਾ ਹੋਇਆ। ਆਪਰੇਸ਼ਨਸ ਮੈਂ ਜਿਵੇਂ ਕਿਹਾ ਕਿ ਅੰਜਾਮ ਦਿੱਤੇ ਜਾਂਦੇ ਨੇ। ਗੁਰਪਤਵੰਤ ਸਿੰਘ ਪੰਨੂ ਦਾ ਇੰਡੀਆ 'ਚ ਜ਼ਿਆਦਾਤਰ ਲੋਕ ਵਿਰੋਧ ਹੀ ਕਰਦੇ ਨੇ। ਮੈਂ ਖੁਦ ਕਈ ਗੁਰਪਤਵੰਤ ਸਿੰਘ ਪੰਨੂ ਦੇ ਬਿਆਨਾਂ ਨੂੰ ਜੋੜਿਆ ਹੈ ਕਿ ਉਹਦਾ ਫਾਇਦਾ ਕਿਵੇਂ ਭਾਜਪਾ ਨੂੰ ਮਿਲਦਾ ਹੈ। ਕਈ ਮੌਕਿਆਂ ਤੇ ਐਸੀਆਂ ਚੀਜ਼ਾਂ ਨਿਕਲੀਆਂ ਨੇ। ਆ ਰਾਹੁਲ ਗਾਂਧੀ ਦਾ ਬਿਆਨ ਹੀ ਲੈ ਲਓ, ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿ ਰਹੇ ਸਨ, ਤਾਂ ਠੀਕ ਉਸ ਵੇਲੇ ਉਹਦਾ ਆਧਾਰ ਇੱਕ ਬਿਆਨ ਹੀ ਬਣਿਆ ਸੀਗਾ ਸਾਹਿਬ। ਤਾਂ ਕਹਿਣ ਦਾ ਮਤਲਬ ਇਹ ਆ ਕਿ ਜੋ ਇਹ ਸਭ ਕੁਝ ਚੱਲਿਆ, ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਪਰੇਸ਼ਨ ਕੀਤਾ, ਜੇ ਇਹਨਾਂ ਨੇ ਸ਼ੁਰੂ ਕੀਤਾ ਤਾਂ ਉਹਦੀ ਜਿਹੜੀ ਫਜ਼ੀਹਤ ਹੋਈ ਆ, ਉਹਦੇ ਵਾਸਤੇ ਫਿਰ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਤਾਂ ਪ੍ਰਧਾਨ ਮੰਤਰੀ ਹੋਣਾ ਚਾਹੀਦਾ, ਜ਼ਿੰਮੇਵਾਰ ਤੇ ਡੋਵਾਲ ਹੋਣਾ ਚਾਹੀਦਾ, ਜ਼ਿੰਮੇਵਾਰ ਤੇ ਸਾਬਕਾ ਰਾਅ ਮੁਖੀ ਸਾਮੰਤ ਗੋਇਲ ਹੋਣਾ ਚਾਹੀਦਾ, ਵਿਕਰਮ ਹੋਣਾ ਚਾਹੀਦਾ, ਇਹ ਸਾਰੇ ਹੋਣੇ ਚਾਹੀਦੇ ਨੇ, ਪਰ ਨਹੀਂ ਹੋਏਗਾ ਐਸਾ। ਇੱਕ ਕਾਲਪਨਿਕ ਆਪਾਂ ਦ੍ਰਿਸ਼ ਜਾਂ ਦ੍ਰਿਸ਼ਟਾਂਤ ਸਿਰਜ ਰਹੇ ਹਾਂ, ਐਸਾ ਨਹੀਂ ਹੁੰਦਾ। ਨਾ ਤਾਂ ਕੋਈ ਮੁਲਕ ਸੀਕ੍ਰੇਟ ਆਪਰੇਸ਼ਨਸ ਬਹੁਤੇ ਖੋਲਦਾ ਹੁੰਦਾ, ਨਾ ਮੰਨਦਾ ਹੁੰਦਾ, ਪਰ ਨਾ ਇਹਨਾਂ ਨੇ ਮੰਨਣਾ, ਨਾ ਹੀ ਮੰਨੇ ਆ, ਇਹ ਸਾਫ਼ ਆ, ਨਾ ਹੀ ਕੋਈ ਵੀ ਮੁਲਕ ਜਿਹੜਾ ਮੰਨਦਾ। ਪਰ ਅਜੀਤ ਡੋਵਾਲ ਦੀ ਕਾਰਕਰਦਗੀ ਸਵਾਲਾਂ ਦੇ ਘੇਰੇ 'ਚ ਆਏਗੀ। ਪਾਕਿਸਤਾਨ 'ਚ ਕੋਈ ਵੀ ਬੰਦਾ ਮਰਦਾ, ਕਿਲਿੰਗ ਹੁੰਦੀ ਹੈ, ਉਹ ਝੱਟ ਨਾਂ ਲਾਉਂਦੇ ਨੇ, ਇਹ ਇਨਕਾਰ ਕਰਦੇ ਨੇ। ਬਲੋਚਿਸਤਾਨ 'ਚ ਜੋ ਹੋ ਰਿਹਾ, ਉਹ ਨਾਂ ਲੱਗਦਾ ਹੈ ਕਿ ਇੰਡੀਆ ਕਰਵਾ ਰਿਹਾ ਹੈ। ਠੀਕ ਹੈ, ਆਪਰੇਸ਼ਨਸ ਜ਼ਰੂਰਤ ਹੁੰਦੀ ਹੈ ਮੁਲਕਾਂ ਦੀ, ਪਰ ਆ ਜਿਹੜਾ ਅਮਰੀਕਾ ਦੇ ਵਿੱਚ ਚੰਨ ਚੜਿਆ ਹੈ ਨਾ, ਤਾਂ ਤੁਸੀਂ ਦੇਖਣਾ ਬਹੁਤ ਜਲਦੀ, ਬਹੁਤ ਜਲਦੀ ਇਹਨਾਂ ਚੀਜ਼ਾਂ ਦੇ ਪ੍ਰਭਾਵ ਦਿਖਣੇ ਸਟਾਰਟ ਹੋ ਜਾਣਗੇ। ਹੋਰ ਕੋਈ ਮੁਲਕ ਹੁੰਦਾ ਤੇ ਸ਼ਾਇਦ ਅਜੀਤ ਡੋਵਾਲ ਦੇ ਖਿਲਾਫ ਜਾਂਚ ਵੀ ਹੁੰਦੀ, ਜਿਹਨੂੰ ਪਤਾ ਹੋਵੇ ਨਾ ਕਿ ਬੇਇੱਜ਼ਤੀ ਦੇ ਮਾਇਨੇ ਕੀ ਹੁੰਦੇ ਆ ਯਾਰ, ਫੇਲੀਅਰਸ ਦੇ ਮਾਇਨੇ ਕੀ ਹੁੰਦੇ ਆ। ਬੇਸ਼ਰਮਾਂ ਦੀ ਡੁੱਲ ਗਈ ਦਾਲ ਵਾਲਾ ਜਿੱਥੇ ਹਾਲ ਹੋਵੇ, ਉੱਥੇ ਕੁਝ ਨਹੀਂ ਹੁੰਦਾ। ਪਰ ਜੇ ਕੋਈ ਇਸ ਤਰ੍ਹਾਂ ਦਾ ਮੁਲਕ ਹੁੰਦਾ ਤਾਂ ਕਟਹਿਰੇ 'ਚ ਖਿਲਾਰਿਆ ਜਾਂਦਾ, ਸ਼ਾਇਦ ਕੋਰਟ ਦੀ ਪ੍ਰੋਸੀਡਿੰਗ ਹੁੰਦੀ, ਟ੍ਰਾਇਲ ਹੁੰਦਾ, ਤੇ ਆ ਜਿਹੜਾ ਦੇਸੀ ਜੇਮਸ ਬੌਂਡ ਹੈ, ਸ਼ਾਇਦ ਜੇਲ੍ਹ ਦੇ ਵਿੱਚ ਦਾਲ ਵੀ ਪੀ ਰਿਹਾ ਹੁੰਦਾ। ਪਰ ਇੱਥੇ ਮੈਂ ਜਿਵੇਂ ਕਿਹਾ ਕਿ ਕੁਝ ਨਹੀਂ ਹੋ ਸਕਦਾ, ਪਰ ਬਹੁਤ ਕਸੂਤੇ ਫਸ ਗਿਆ। ਮੈਂ ਬਹੁਤ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਹ ਮਾਮਲਾ ਇੰਨਾ ਸਿੱਧਾ ਨਹੀਂ ਹੈਗਾ ਜਿੰਨਾ ਸਿੱਧਾ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਹ ਮਾਮਲਾ ਸਿੱਧਾ ਹੋ ਸਕਦਾ ਜਦੋਂ ਕਿਸੇ ਦੇ ਟੇਬਲ ਤੇ ਜਾ ਕੇ ਕੰਪਰੋਮਾਈਜ਼ਡ ਹੋ ਜਾਈਏ ਨਾ, ਫਿਰ ਵੱਡੀਆਂ ਵੱਡੀਆਂ ਚੀਜ਼ਾਂ ਵੀ ਸਿੱਧੀਆਂ ਹੋ ਜਾਂਦੀਆਂ। ਦੇਖੋ, ਇਹ ਜਲੇਬੀ ਬਣਦੀ ਹੈ ਜਾਂ ਸਿੱਧਾ ਹੁੰਦਾ ਮਾਮਲਾ। ਅਗਲੀ ਵਾਰ ਫੇਰ ਮਿਲਦੇ ਆ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।